30 ਤੋਂ 32 ਹੋਰ ਨੌਜਵਾਨ ਵੀ ਨੇ ਜਿਹੜੇ ਇਸ ਸਮੇਂ ਜੋ ਅਜਨਾਲਾ ਕੇਸ ਹੈ ਤੇ ਹੋਰ ਬਈ ਕਾਫੀ ਇਹੋ ਜਿਹੇ ਜੋ ਝੂਠੇ ਕੇਸ ਬਣਾ ਕੇ ਜੋ ਅੰਮ੍ਰਿਤਸਰ ਦੀ ਜੇਲ੍ਹ ਵਿੱਚ ਰੱਖੇ ਗਏ ਤੇ ਹੋਰ ਜਿਹੜੇ ਇਹਨਾਂ ਦੇ ਸਾਥੀ ਇੱਕ ਦੋ ਕਪੂਰਥਲਾ ਜੇਲ੍ਹ ਦੇ ਵਿੱਚ। ਤਾਂ ਇੱਥੋਂ ਜੋ ਸਾਡੀ ਇਹੋ ਬੇਨਤੀ ਹੈ ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ, ਉਹ ਪਹਿਲਾਂ ਇਲੈਕਸ਼ਨ ਜਿੱਤਣ ਤੋਂ ਪਹਿਲਾਂ ਇਹ ਗੱਲ ਆਂਹਦੇ ਹੁੰਦੇ ਸੀ ਵੀ ਮੈਂ ਪੰਜਾਬ ਦਾ ਪੁੱਤਰ ਹਾਂ ਤੇ ਮੈਂ ਪੰਜਾਬ ਦੇ ਲਈ ਖਲੋਤਾ ਹਾਂ, ਤੇ ਮੈਂ ਸਮਝਦਾ ਇਸ ਸਮੇਂ ਉਹਨਾਂ ਨੂੰ ਇਹ 30 ਪੰਜਾਬ ਦੇ ਪੁੱਤਰ ਨਹੀਂ ਦਿਸ ਰਹੇ ਜਿਹੜੇ ਇਸ ਸਮੇਂ ਅੰਮ੍ਰਿਤਸਰ ਜੇਲ੍ਹ ਦੇ ਵਿੱਚ, ਜਿਨ੍ਹਾਂ ਨੂੰ ਵਿਦਆਊਟ ਐਨੀ ਜੋ ਤੁਸੀਂ ਲਾ ਲਓ ਐਵੀਡੈਂਸ ਗਰਾਊਂਡ ਇਹਨਾਂ ਨੇ ਪਰਚਿਆਂ ਦੇ ਵਿੱਚ ਪਾਇਆ ਹੋਇਆ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਇੱਕ ਨੌਜਵਾਨ ਦੀ, ਇੱਕ ਨੌਜਵਾਨ ਸੀ ਸ਼ਿਵ ਕੁਮਾਰ ਸ਼ਰਮਾ, ਜਿਸਨੇ ਜੋ ਭਾਈ ਅਮ੍ਰਿਤਪਾਲ ਸਿੰਘ ਤੋਂ ਤੇ ਉਹਨਾਂ ਦੇ ਸਾਥੀਆਂ ਤੋਂ ਉਹਨਾਂ ਨਾਲ ਰਲ ਕੇ ਉਹਨੇ ਜੋ ਅੰਮ੍ਰਿਤ ਛਕਿਆ, ਉਹ ਸਿੰਘ ਸਜਿਆ, ਉਸਨੇ ਆਪਦਾ ਨਾਂ ਰੱਖਿਆ ਅਜੇਪਾਲ ਸਿੰਘ ਖਾਲਸਾ, ਤੇ ਉਹ ਜੋ ਸਿੰਘਾਂ ਵਾਲੇ ਪਿੰਡ ਦਾ ਹੈ। ਤਾਂ ਉੱਥੇ ਦੇਖਿਆ ਜਾਵੇ ਇਹ ਅਖਬਾਰ ਦੇ ਵਿੱਚ ਵੀ ਖਬਰ ਛਪੀ ਸੀ ਵੀ ਉਸ ਦਿਨ ਜੋ ਸਬ ਇੰਸਪੈਕਟਰ ਅਮਨਦੀਪ ਸਿੰਘ ਹੈ ਚਿੜਕ ਥਾਣੇ ਦਾ, ਉਸਨੇ 23 ਫਰਵਰੀ 2023 ਨੂੰ ਉਸਨੂੰ ਆਪਦੇ ਘਰੇ ਨਜ਼ਰਬੰਦ ਕੀਤਾ ਸੀ ਵੀ ਉਹ ਅਜਨਾਲੇ ਕਦੇ ਗਿਆ ਵੀ ਨਹੀਂ, ਪਰ ਤਾਂ ਵੀ ਉਹਨੂੰ 1.5 ਸਾਲ ਤੋਂ ਵੱਧ ਹੋ ਗਿਆ ਅਜਨਾਲੇ ਦੇ ਜੋ ਜੇਲ੍ਹ ਕੱਟ ਰਿਹਾ ਉਹ ਅੰਮ੍ਰਿਤਸਰ ਜੇਲ੍ਹ ਦੇ ਵਿੱਚ। ਤੇ ਉਸੇ ਤਰੀਕੇ ਦੇ ਨਾਲ ਇਹ ਪਰਿਵਾਰ ਬੈਠੇ ਨੇ ਜਿਨ੍ਹਾਂ ਦੇ ਪੁੱਤਰ ਨੇ ਉਹ ਸਾਰੇ ਜੇਲ੍ਹ ਕੱਟ ਰਹੇ। ਜੋ ਇੱਕ ਮੈਂ ਕਹੂੰਗਾ ਇੱਕ ਟੀਵੀ ਚੈਨਲ ਦੇ ਨਾਲ ਜੋ ਮੁਖਾਤਬ ਹੋ ਰਹੇ ਸੀ ਸਰਦਾਰ ਭਗਵੰਤ ਸਿੰਘ ਮਾਨ, ਉਸ ਦੇ ਵਿੱਚ ਕਹਿ ਰਹੇ ਸੀ ਵੀ ਅਸੀਂ ਸਿਰਫ 10 ਨੌਜਵਾਨਾਂ ਨੂੰ ਫੜੀਚੇ ਹੋ ਕੇ ਜੋ ਰੱਖਿਆ ਹੋਇਆ ਹੈ, ਜਿਹੜੇ ਅਸੀਂ ਉੱਥੇ ਡਿਬਰੂਗੜ੍ਹ ਰੱਖੇ ਹੋਏ ਨੇ। ਪਰ ਜੇ ਦੇਖਿਆ ਜਾਵੇ ਤਾਂ ਗਿਣਤੀ ਸਾਰੇ ਨੌਜਵਾਨਾਂ ਦੀ 40 ਤੋਂ 50 ਨੌਜਵਾਨ ਬਣਦੇ। ਦੇਖੋ ਅਜਨਾਲੇ ਕਾਂਡ ਦੇ ਵਿੱਚ ਜੋ ਵੀ ਹੋਇਆ, ਉੱਥੇ ਜਿਹੜੇ ਮੈਂ ਕਹੂੰਗਾ ਮਫਲਡ ਫੇਸਿਸ ਵਾਲੇ ਚਿਹਰੇ ਢਕੇ ਹੋਏ ਜਿਹੜੇ ਨੌਜਵਾਨ ਸੀ, ਜਿਨ੍ਹਾਂ ਦੇ ਨਾਲ ਕੋਈ ਝੜਪ ਵੀ ਹੋਈ, ਜਿਹੜੇ ਪੁਲਿਸ ਵਾਲਿਆਂ ਦੇ ਸੱਟਾਂ ਵੱਜੀਆਂ ਨੇ, ਗ੍ਰੀਵੀਅਸ ਇੰਜਰੀ 326 ਦੀ ਸੱਟ ਹੈ, ਪੁਲਿਸ ਹੈ, ਐਸਪੀ ਹੈ ਜੁਗਰਾਜ ਸਿੰਘ ਕਲੇਰ, ਜਿਨ੍ਹਾਂ ਦੇ ਵਿੱਚ ਵੱਲ ਕਿਸੇ ਨੇ ਜੋ ਚਲਵਾ ਰੋੜਾ ਮਾਰਿਆ ਸੀ। ਤਾਂ ਮੈਂ ਸਮਝਦਾ ਇੱਕ ਚਲਵੇਂ ਰੋੜਾ ਮਾਰਨ ਦੇ ਖਾਤਰ ਅੱਜ ਜਿਹੜੇ 40 ਪਰਿਵਾਰਾਂ ਨੂੰ ਸੂਲੀ ਟੰਗ ਰੱਖਿਆ ਇਸ ਮੈਂ ਕਹੂੰਗਾ ਸਰਕਾਰ ਨੇ। ਤੁਸੀਂ ਦੇਖੋ ਹੋਰ ਜਿਹੜੀ ਕੋਈ ਇੰਜਰੀ ਹੈ, ਸਿੰਪਲ ਇੰਜਰੀ ਹੈ, ਜਿੰਨੇ ਪੁਲਿਸ ਮੁਲਾਜ਼ਮਾਂ ਦੇ ਕਿਸੇ ਦੇ 307 ਦੀ ਸੱਟ ਨਹੀਂ ਹੈਗੀ, ਪਰ ਆ ਮੇਰੇ ਹਿਸਾਬ ਨਾਲ ਹੁਣ 1.75 ਸਾਲ ਹੋ ਚੁੱਕੇ ਨੇ ਤੇ ਮੈਂ ਕਹੂੰਗਾ।
ਵੀਡੀਓ ਸੁਣ ਲਈ ਜੀ, ਅਮਾਨ ਸਿੰਘ ਖਾਰਾ। ਦੇਖੋ ਕਿਵੇਂ ਪੁਲਿਸ ਨੇ ਧੱਕਾ ਕੀਤਾ, ਕਿਵੇਂ ਪੰਜਾਬ ਸਰਕਾਰ ਨੇ ਧੱਕਾ ਕੀਤਾ। ਭਗਵੰਤ ਮਾਨ ਨੇ ਕਿਹਾ ਸੀ ਅੰਮ੍ਰਿਤਸਰ ਫੇਰੀ ਦੌਰਾਨ, ਕਹਿੰਦਾ ਸੀ ਕਿ 10 ਜਾਣੇ ਅਸੀਂ ਤਾਂ ਜੇਲ੍ਹ ਦੇ ਵਿੱਚ ਬੰਦ ਕੀਤੇ ਆ, ਬਾਕੀਆਂ ਦਾ ਪਤਾ ਨਹੀਂ, ਅਸੀਂ ਨਹੀਂ ਕੀਤੇ ਬੰਦ। ਤਾਂ ਫਿਰ ਜਿਹੜੀਆਂ ਮਾਵਾਂ ਨੇ ਸਾਡੀਆਂ, ਉਹਨਾਂ ਨੇ ਘੇਰਾ ਪਾਇਆ, ਸਵਾਲ ਪੁੱਛੇ ਤੇ ਫਿਰ ਉੱਥੋਂ ਭੱਜਦਾ ਬਣਿਆ ਸੀ। ਆਹ ਦੇਖੋ, ਇੱਕ ਰੋੜਾ ਚਲਾਮਾ ਮਾਰਿਆ ਜੇ ਕਿਸੇ ਨੇ, ਉਹਦੇ ਉੱਤੇ ਵੀ 307 ਲਾ ਦਿੱਤੀ ਆ। ਉਹ ਗੋਲੀ ਸੀ, ਉਹ ਗੋਲਾ ਵੱਜਿਆ ਸੀ।
ਜਿਹੜਾ ਕਿ ਸਰਕਾਰ ਨੇ ਸਰੇਆਮ ਧੱਕਾ ਕੀਤਾ। ਇੱਕ ਤੁਹਾਨੂੰ ਮੈਂ ਕੱਲ੍ਹ ਦੱਸ ਦਿੰਦਾ, ਭਗਵੰਤ ਮਾਨ ਮੱਥਾ ਟੇਕਣ ਆਇਆ ਕਿਸੇ ਗੁਰਦੁਆਰਾ ਸਾਹਿਬ ਵਿਖੇ, ਇੱਕ ਬੀਬੀ ਨੇ ਫੜ ਲਿਆ, ਕਹਿੰਦੀ ਤੂੰ ਮਾੜੀ ਮੋਟੀ ਸ਼ਰਮ ਕਰ। ਸ਼ਾਇਦ ਤੁਹਾਨੂੰ ਮੈਂ ਵੀਡੀਓ ਪਈ ਹੋਈ ਤਾਂ ਮੈਂ ਤੈਨੂੰ ਸੁਣਾ ਦਿੰਦਾ, ਸ਼ਰਮ ਕਰ, ਜਾਂਦਾ ਜਾਂਦਾ ਕੁਛ ਖੱਟ ਜਾ। ਕਹਿੰਦੀ ਕਿਸਾਨਾਂ ਬਾਰੇ ਵੇਖ ਲਾ ਮਾੜਾ ਮੋਟਾ। ਜਾਣੀ ਕਿ ਹੁਣ ਤਾਂ ਸਾਡੀਆਂ ਮਾਵਾਂ ਭੈਣਾਂ ਵੀ ਜਿਹੜੀਆਂ ਇਹ ਸਵਾਲ ਕਰਨ ਲੱਗ ਪਈਆਂ ਬੜੇ ਬੜੇ, ਕਿਉਂਕਿ ਪਤਾ ਹੈਗਾ ਸਾਡੀਆਂ ਮਾਵਾਂ ਭੈਣਾਂ ਨੂੰ ਕਿ ਜਿਹੜਾ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੁੰਦਾ, ਚਾਹੇ ਉਹ ਪਹਿਲਾਂ ਰਹੇ ਨੇ ਜਾਂ ਹੁਣ ਰਹੇ ਨੇ, ਉਹਨਾਂ ਨੇ ਸਿੱਖਾਂ ਦਾ ਘਾਣ ਕੀਤਾ, ਸਿੱਖੀ ਨੌਜਵਾਨਾਂ ਬਰਬਾਦ ਕੀਤੀ ਆ, ਕਿਸਾਨੀ ਬਰਬਾਦ ਕੀਤੀ ਆ। ਉਹ ਵੀਡੀਓ ਫਿਲਹਾਲ ਹੈ ਨਹੀਂ, ਤੁਹਾਨੂੰ ਮੈਂ ਫੇਰ ਸੁਣਾ ਦੇਵਾਂਗਾ। ਹੁਣ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ, ਤੁਹਾਨੂੰ ਇੱਕ ਵੱਡੀ ਖਬਰ ਹੋਰ ਸੁਣਾਉਂਦੇ ਆ ਕਿ ਸੂਤਰਾਂ ਦੀ ਜਾਣਕਾਰੀ ਅਨੁਸਾਰ ਭਾਈ ਅੰਮ੍ਰਿਤਪਾਲ ਸਿੰਘ ਦਾ ਇੱਕ ਸਾਥੀ ਆ ਜਿਹੜਾ ਉਹ ਰਿਹਾਅ ਹੋ ਚੁੱਕਿਆ ਗਾ। ਇਹ ਸਭ ਤੋਂ ਵੱਡੀ ਖਬਰ ਆ। ਤੇ ਦੂਸਰੇ ਕਿ 6 ਸਾਥੀਆਂ ਦੀ ਜਿਹੜੀ ਪੰਜਾਬ ਦੇ ਵਿੱਚੋਂ ਰਿਹਾਈ ਹੋਣ ਵਾਲੀ ਆ, ਇਹ ਵੀ ਇੱਕ ਅਹਿਮ ਖਬਰ ਆ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕਿ ਅੰਮ੍ਰਿਤਪਾਲ ਸਿੰਘ ਦੇ ਇੱਕ ਸਾਥੀ ਆ ਜਿਹੜਾ ਉਹ ਰਿਹਾਅ ਹੋ ਚੁੱਕਿਆ ਗਾ। ਤੇ ਦੂਸਰੀ ਗੱਲ ਕਰਦੇ ਹਾਂ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੀ। ਬੜੀਆਂ ਸਰਕਾਰਾਂ ਨੇ ਡਿੱਕਾ ਲਾਉਣਾ, ਬੜਾ ਕੁਝ ਕਰਨਾ, ਅਜੇ ਅੱਗੇ ਅੱਗੇ ਜਾ ਕੇ ਦੇਖਿਓ ਕਿ ਕੀ ਕੁਝ ਹੋਣਾਗਾ। ਅਜੇ ਤਾਂ ਜਿਹੜੀ ਮੈਂਬਰਸ਼ਿਪ ਆ ਉਹ ਥੋੜ੍ਹੀ ਜਿਹੀ ਧੀਮੀ ਚੱਲ ਰਹੀ ਆ, ਕਿਉਂਕਿ ਸਰਕਾਰਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਟਾਰਗੇਟ ਕਰ ਰਹੀਆਂ ਨੇ, ਵਿਰੋਧੀ ਟਾਰਗੇਟ ਕਰ ਰਹੇ ਨੇ, ਉਹਨਾਂ ਨੂੰ ਕਿਤੇ ਜਾਣ ਨਹੀਂ ਦਿੱਤਾ ਜਾ ਰਿਹਾ, ਉਹਨਾਂ ਦੇ ਰਾਹ ਦੇ ਵਿੱਚ ਰੋੜਾ ਬਣਿਆ ਜਾ ਰਿਹਾ ਹੈਗਾ, ਉਹਨਾਂ ਦੇ ਵਕੀਲ ਸਾਹਿਬਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈਗਾ। ਤੇ ਅਪ੍ਰੈਲ ਵਿਸਾਖੀ ਵਾਲੇ ਦਿਨ ਦੇਖਿਓ ਤੁਸੀਂ ਧਮਾਕਾ ਪੈਂਦਾ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਜਾਹੋ ਜਲਾਲ ਦੇ ਨਾਲ ਵੱਡਾ ਇਕੱਠ ਹੋਣਾ ਹੈਗਾ। ਉੱਥੇ ਵੇਖਿਓ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ ਤੇ ਉਹਦੇ ਸਾਥੀ ਬੰਦ ਨੇ 9 ਹੋਰ ਆ, ਬਾਕੀ ਜੇ ਪੰਜਾਬ ਦੇ ਵਿੱਚ 35 ਦੇ ਕਰੀਬ ਉਹਦੇ ਸਾਥੀ ਬੰਦ ਨੇ। ਉੱਥੇ ਜਾ ਕੇ ਪਤਾ ਲੱਗੂਗਾ ਸਰਕਾਰ ਦੀਆਂ ਉੱਥੇ ਜੜ੍ਹਾਂ ਹੱਲਣਗੀਆਂ ਤੇ ਵਿਰੋਧੀਆਂ ਦੀ ਵੀ ਜੜ੍ਹਾਂ ਹੱਲਣਗੀਆਂ। ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਇੱਕ ਵੱਡੀ ਹੋਰ ਅਪਡੇਟ ਆ ਕਿ ਅੰਮ੍ਰਿਤਪਾਲ ਸਿੰਘ ਦਾ ਮਾਮਲਾ ਜੋ ਕਹਿੰਦੇ ਸੀ ਲੋਕ ਸਭਾ ਦੇ ਵਿੱਚ ਜਾ ਨਹੀਂ ਸਕਦਾ, ਬੇਸ਼ੱਕ ਦੱਸਿਆ ਜਾ ਰਿਹਾ ਕਿ ਲੋਕ ਸਭਾ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਜਿੰਨੇ ਵੀ ਆ MP ਬੈਠੇ ਨੇ, ਪਰ ਮੈਂ ਕਹਿੰਦਾ ਇੱਕ ਅਧਿਕਾਰ ਆ ਲੋਕ ਸਭਾ ਦੇ ਸਪੀਕਰ ਕੋਲੇ, ਉਸ ਕਮੇਟੀ ਕੋਲੇ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਛੁੱਟੀ ਆ ਉਹ ਮਨਜ਼ੂਰ ਹੋ ਚੁੱਕੀ ਆ। ਜੇਕਰ ਭਾਈ ਅੰਮ੍ਰਿਤਪਾਲ ਦੀ ਛੁੱਟੀ ਜੇਕਰ ਨਾ ਮਨਜ਼ੂਰ ਹੁੰਦੀ ਤਾਂ ਫਿਰ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਮੈਂਬਰਸ਼ਿਪ ਆ ਉਹ ਰੱਦ ਹੀ ਹੋ ਜਾਣੀ ਸੀ।
ਹੁਣ ਵੱਡੀ ਖਬਰ ਇਹ ਆ ਕਿ ਜਿਹੜੀ ਕਮੇਟੀ ਆ, ਉਹਦੇ ਤਹਿਤ ਭਾਈ ਅਮ੍ਰਿਤਪਾਲ ਸਿੰਘ ਨੇ ਚਿੱਠੀ ਪਾਈ ਆ ਤੇ ਵੇਖਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਦੀ ਆਵਾਜ਼ ਆ ਜਿਹੜੀ ਉਹ ਲੋਕ ਸਭਾ ਦੇ ਵਿੱਚ ਗੂੰਜੇਗੀ। ਤਾਂ ਵਿਰੋਧੀ ਹੋਰ ਟੱਕਰਾਂ ਮਾਰਨਗੇ ਕੰਧਾਂ ਦੇ ਵਿੱਚ, ਫਿਰ ਉਧਰ ਉਧਰ ਭਟਕਣਗੇ, ਫਿਰ ਡਿਬੇਟਾਂ ਹੋਣਗੀਆਂ, ਫਿਰ ਚੈਨਲਾਂ ਤੇ ਬੈਠ ਬੈਠ ਕੇ ਫਿਰ ਝੂਠੇ ਬੜੇ ਬੜੇ ਇਲਜ਼ਾਮ ਲਗਾਏ ਜਾਣਗੇ। ਸਾਰੇ ਪੰਜਾਬ ਦੇ ਵਾਸੀਆਂ ਨੂੰ, ਬੱਚੇ ਬੱਚਿਆਂ ਨੂੰ ਪਤਾ ਹੈਗਾ ਕਿ ਭਾਈ ਅਮ੍ਰਿਤਪਾਲ ਸਿੰਘ ਨੌਜਵਾਨ ਦੁਬਈ ਤੋਂ ਆਇਆ ਤੇ ਉਹਦੇ ਨਾਲ ਸਰਕਾਰਾਂ ਨੇ, ਸਾਡੇ ਹੀ ਗੱਦਾਰਾਂ ਨੇ, ਝੋਲੀ ਚੱਕ ਗੱਦਾਰਾਂ ਨੇ ਕੀ ਕੁਛ ਕੀਤਾ, ਇਹ ਸਾਰਿਆਂ ਦੇ ਸਾਹਮਣੇ ਆ। ਤੇ ਵੱਡੀ ਖਬਰ ਜਿਹੜੀ ਇਹ ਆ, ਤੁਹਾਨੂੰ ਇਹ ਖਬਰ ਸੁਣਾਉਣੀ ਸੀ ਕਿ ਜੋ ਹੁਣ ਤੁਸੀਂ ਇਮਾਨ ਸਿੰਘ ਖਾਰਾ ਦਾ ਜਿਹੜਾ ਬਿਆਨ ਸੁਣਾਇਆ, ਤੁਹਾਨੂੰ ਕਿਉਂ ਸੁਣਾਇਆ? ਕਿਉਂਕਿ ਇੱਥੋਂ ਜ਼ਾਹਰ ਹੁੰਦਾ ਗਾ, ਕਈ ਲੋਕਾਂ ਨੂੰ ਨਹੀਂ ਪਤਾ ਲੱਗਦਾ ਕਿ ਅਜਨਾਲੇ ਦੇ ਵਿੱਚ ਉਹ ਲੋਕ ਪਿੱਛੇ 2 ਸਾਲ ਪਿੱਛੇ ਨਹੀਂ ਜਾਂਦੇ ਕਿ ਕੀ ਕੁਛ ਉੱਥੇ ਹੋਇਆ ਸੀ। ਹੋਇਆ ਕੁਝ ਵੀ ਨਹੀਂ ਹੋਇਆ, ਇੱਕ ਮਾਮੂਲੀ ਤਕਰਾਰ ਆ, ਜਿਵੇਂ ਆਪਾਂ ਬਹਿਸ ਕਹਿ ਦਈਏ, NSA ਲਗਾਉਣ ਵਾਲੀ ਕਿਹੜੀ ਗੱਲ ਸੀ ਉਹਦੇ ਉੱਤੇ? ਹੁਣ ਜਵਾਪਾ ਲਗਾ ਦਿੱਤਾ ਤੇ ਅਗਲੇ ਥਾਂ ਪਤਾ ਨਹੀਂ ਕੀ ਹੋਰ ਕੀ ਕੁਛ ਲਾਉਣਗੇ, ਕਿਉਂਕਿ ਭਾਈ ਅਮ੍ਰਿਤਪਾਲ ਸਿੰਘ ਦੀ ਚੜ੍ਹਤ ਨੂੰ ਦੇਖ ਕੇ ਜਿਹੜਾ ਹਰ ਦੇ ਜਿਹੜਾ ਵਿਰੋਧੀ ਆ, ਉਹਨਾਂ ਦੀ ਜਿਹੜੀ ਨੀਂਦ ਆ ਉਹ ਹਰਾਮ ਹੋ ਚੁੱਕੀ ਆ। ਤੇ ਭਾਈ ਅਮ੍ਰਿਤਪਾਲ ਸਿੰਘ ਦਾ ਜਿਹੜਾ ਇੱਕ ਸਾਥੀ ਆ, ਉਹ ਦੱਸਿਆ ਜਾ ਰਿਹਾ ਕਿ ਰਿਹਾਅ ਹੋ ਚੁੱਕਿਆ ਗਾ ਤੇ ਸੂਤਰਾਂ ਤੋਂ ਮਿਲੀ ਜਾਣਕਾਰੀ ਇਹ ਵੀ ਆ ਕਿ 6 ਸਾਥੀ ਜਿਹੜੇ ਜਲਦੀ ਹੋਰ ਰਿਹਾਅ ਹੋਣਗੇ। ਬਾਕੀ ਸਾਥੀਆਂ ਦੀ ਤੇ ਜਿਹੜੀ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਸਿੰਘ ਨੇ, ਉਹ 18 ਮਾਰਚ ਨੂੰ ਲਗਭਗ ਸਾਰਿਆਂ ਦੀ ਜਿਹੜੀ NSA ਖਤਮ ਹੋ ਜੂ। ਫਿਰ ਦੇਖਦੇ ਹਾਂ ਕਿ ਸਰਕਾਰ ਕਿਸ ਕਿਸ ਉੱਤੇ NSA ਲਗਾਉਂਦੀ ਆ, ਕਿਉਂਕਿ NSA ਲਗਾਉਣਾ ਹੁਣ ਮੈਨੂੰ ਨਹੀਂ ਲੱਗਦਾ ਕਿ ਖਾਲਾ ਜੀ ਦਾ ਵਾੜਾ, ਹੁਣ NSA ਖਤਮ ਹੋ ਜਾਣੀ ਆ ਤੇ ਸਾਰੇ ਜਿਹੜੇ ਬੰਦੀ ਸਿੰਘ ਨੇ, ਜਿਹੜੇ ਅਮ੍ਰਿਤਪਾਲ ਸਿੰਘ ਦੇ ਸਾਥੀ ਨੇ ਜਿਹੜੇ, ਉਹ ਸਾਰੇ ਰਿਹਾਅ ਹੋਣਗੇ। ਇਹ ਤੁਹਾਨੂੰ ਇੱਕ ਵੱਡੀ ਖੁਸ਼ਖਬਰੀ ਕਹਿ ਲਓ ਜਾਂ ਇੱਕ ਇਹ ਕਹਿ ਲਈਏ ਕਿ ਅਕਾਲ ਪੁਰਖ ਦੇ ਘਰ ਦੇਰ ਆ, ਹਨੇਰ ਨਹੀਂ। ਤੇ ਦੂਸਰੀ ਗੱਲ ਆ, ਜੋ ਭਾਈ ਅਮ੍ਰਿਤਪਾਲ ਸਿੰਘ ਦੇ ਅੱਜ ਵਿਰੋਧ ਦੇ ਵਿੱਚ ਲੱਗਿਆ, ਠੀਕ ਆ ਕਿ ਭਾਈ ਤੁਹਾਡੀ ਡਿਊਟੀ ਲੱਗੀ ਆ, ਤੁਸੀਂ ਵਿਰੋਧ ਕਰੋ, ਪਰ ਇੰਨਾ ਵੀ ਨਾ ਗਿਰ ਚੁੱਕੋ, ਇੰਨਾ ਵੀ ਨਾ ਤੁਸੀਂ ਗਿਰੋ ਕਿ ਲੋਕ ਤੁਹਾਡੀਆਂ ਆਉਣ ਵਾਲੀਆਂ ਪੁਸ਼ਤਾਂ ਤੁਹਾਨੂੰ ਯਾਦ ਕਰਨਗੀਆਂ। ਔਰੰਗਜ਼ੇਬ ਨੇ ਜੋ ਕੀਤਾ, ਅਬਦਾਲੀ ਨੇ ਜੋ ਕੀਤਾ, ਮੱਸੇ ਰੰਗੜ ਨੇ ਜੋ ਕੀਤਾ, ਇੰਦਰਾ ਨੇ ਜੋ ਕੀਤਾ, ਬੇਅੰਤੇ ਨੇ ਜੋ ਕੀਤਾ, ਉਹ ਤੁਹਾਡੇ ਇਤਿਹਾਸ ਬਣ ਜਾਂਦੇ ਨੇ ਉਹ। ਅੱਜ ਚਾਹੇ ਰਵਨੀਤ ਬਿੱਟੂ ਬੇਅੰਤੇ ਬੁੱਚੜ ਦਾ ਪੋਤਾ ਗਾ, ਹੁਣ ਸੰਬੋਧਨ ਕਿਹਦੇ ਨਾਲ ਕੀਤਾ ਜਾ ਰਿਹਾ, ਜੋ ਮੈਂ ਬੋਲ ਕੇ ਹਟਿਆਂਗਾ। ਇਹ ਤੁਹਾਨੂੰ ਨਸਲਾਂ ਤੁਹਾਡੀਆਂ, ਆਉਣ ਵਾਲੀਆਂ ਪੀੜ੍ਹੀਆਂ ਤੁਹਾਨੂੰ ਇਸ ਤਰ੍ਹਾਂ ਯਾਦ ਕਰਿਆ ਕਰਨਗੀਆਂ।
ਤੇ ਤੁਸੀਂ ਮਾੜਾ ਮੋਟਾ ਰੱਬ ਦੇ ਘਰ ਤੋਂ ਡਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਪਣੇ ਕਮੈਂਟ ਜਿਹੜੇ ਜ਼ਰੂਰ ਲਿਖਿਓ। ਭਾਈ ਅਮ੍ਰਿਤਪਾਲ ਸਿੰਘ ਦੀ ਸਪੋਰਟ ਕਰੋ ਡਟ ਕੇ, ਉਹਨਾਂ ਦੀ ਪਾਰਟੀ ਦੀ ਸਪੋਰਟ ਕਰੋ ਤੇ ਨੰਗੇ ਧੜ ਹੋ ਕੇ ਕਰਨੀ ਪੈਣੀ ਹੈ ਇਹ, ਤੇ ਫਿਰ ਜਾ ਕੇ ਤੁਸੀਂ ਸਰਕਾਰਾਂ ਨੂੰ ਜਾਂ ਵਿਰੋਧੀਆਂ ਨੂੰ ਮੂਹਰੇ ਲਾ ਸਕੋਗੇ। ਫਿਰ ਹੀ ਭਾਈ ਅਮ੍ਰਿਤਪਾਲ ਸਿੰਘ ਦੀ ਹਨੇਰੀ ਆ ਜਿਹੜੀ 2027 ਦੇ ਵਿੱਚ ਝੁਲੂਗੀ। ਤਾਂ 2027 ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਜਦੋਂ ਮੁੱਖ ਮੰਤਰੀ ਬਣ ਗਏ, ਫਿਰ ਕਿਸੇ ਟਿੱਡੀ ਮੌਕੜੀ ਨੇ ਨਹੀਂ ਬੋਲਣਾ। ਸਾਰਿਆਂ ਦਾ ਜਿਹੜਾ ਇੱਕ ਆਪਾਂ ਇਹ ਕਹਿ ਲਈਏ ਕਿ ਹੰਕਾਰ, ਉਹ ਟੁੱਟ ਜਾਊਗਾ ਤੇ ਉਹਨਾਂ ਨਾਲ ਮੰਨਣਾ ਪਊਗਾ ਕਿ ਸਾਥੋਂ ਗਲਤੀ ਹੋਈ ਆ। ਅੱਜ ਚਾਹੇ ਉਹ ਬੜ੍ਹਕਾਂ ਮਾਰਦੇ ਆ, ਜੋ ਮਰਜ਼ੀ ਕੁਛ ਕਰਦੇ ਆ। ਤੇ ਤੁਸੀਂ ਇਸ PUNJABI VIRSA TV ਦੇ ਨਾਲ ਬਣੇ ਰਹੋ। ਅਗਲੀ ਖਬਰ ਤੁਹਾਡੇ ਤੱਕ ਜਲਦੀ ਲੈ ਕੇ ਆ ਰਹੇ ਹਾਂ। ਮੈਨੂੰ ਦਿਓ ਇਜਾਜ਼ਤ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।